ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਮਾਤ 9ਵੀਂ ਦੀ ਸਾਹਿਤਮਾਲਾ ਪੁਸਤਕ ਦੇ ਵਿੱਚ ਭਾਈ ਵੀਰ ਸਿੰਘ ਦੀ ਲਿਖੀ ਕਵਿਤਾ ਸਮਾਂ ਬਾਰੇ ਪੜਾਂਗੇ। ਕਵਿਤਾ ਪੜਨ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਈ ਵੀਰ ਸਿੰਘ ਦੇ ਜੀਵਨ ਬਾਰੇ। ਭਾਈ ਵੀਰ ਸਿੰਘ ਦਾ ਜਨਮ 5 ਦਸੰਬਰ 1872 ਈਸਵੀ ਨੂੰ ਪਿਤਾ ਸਰਦਾਰ ਚਰਨ ਸਿੰਘ ਤੇ ਮਾਤਾ ਸਰਦਾਰਨੀ ਉੱਤਮ ਕੌਰ ਦੇ ਘਰ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਨੂੰ ਆਧੁਨਿਕ ਕਵਿਤਾ ਦਾ ਜਨਮਦਾਤਾ ਕਿਹਾ ਜਾਂਦਾ ਹੈ। ਇਹਨਾਂ ਨੂੰ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਆਖਿਆ ਜਾਂਦਾ ਹੈ। ਆਪ ਨੇ ਕਵਿਤਾ, ਕੇਵਲ ਕਵਿਤਾ ਹੀ ਨਹੀਂ, ਸਗੋਂ ਵਾਰਤਕ, ਨਾਵਲ, ਨਾਟਕ ਦੀ ਰਚਨਾ ਕਰਕੇ ਆਧੁਨਿਕ ਪੰਜਾਬੀ ਸਾਹਿਤ ਦਾ ਆਰੰਭ ਕੀਤਾ। ਉਹਨਾਂ ਦੀ ਜਿਹੜੀ ਸਾਹਿਤ ਨੂੰ, ਪੰਜਾਬੀ ਸਾਹਿਤ ਨੂੰ ਦੇਣ ਆ, ਉਹ ਗਿਣਾਤਮਕ ਤੇ ਗੁਣਾਤਮਕ, ਮਤਲਬ ਗਿਣਤੀ ਵਿੱਚ ਵੀ ਤੇ ਗੁਣਾਂ ਵਿੱਚ ਵੀ, ਦੋਹਾਂ ਪੱਖਾਂ ਤੋਂ ਮਹੱਤਵਪੂਰਨ ਹੈ। ਉਹਨਾਂ ਦੀਆਂ ਰਚਨਾਵਾਂ ਰਾਣਾ ਸੂਰਤ ਸਿੰਘ, ਲਹਿਰਾਂ ਦੇ ਹਾਰ, ਬਿਜਲੀਆਂ ਦੇ ਹਾਰ, ਮਟਕ ਹੁਲਾਰੇ, ਪ੍ਰੀਤ ਬੀਣਾ, ਕੰਬਦੀ ਕਲਾਈ, ਮੇਰੇ ਸਾਈਆਂ ਜੀਓ, ਰਾਣਾ ਸੂਰਤ ਸਿੰਘ, ਵਿਜੈ ਸਿੰਘ ਤੇ ਸੁੰਦਰੀ ਹਨ। ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਉਹਨਾਂ ਦੀ ਕਾਵਿ ਪੁਸਤਕ ਮੇਰੇ ਸਾਈਆਂ ਜੀਓ ਨੂੰ ਪੁਰਸਕ੍ਰਿਤ ਕੀਤਾ ਗਿਆ। ਆਪ ਨੂੰ ਭਾਰਤ ਸਰਕਾਰ ਨੇ ਪਦਮ ਭੂਸ਼ਣ ਦੀ ਉਪਾਧੀ ਨਾਲ ਵੀ ਸਨਮਾਨਿਤ ਕੀਤਾ ਤੇ ਪੰਜਾਬ ਯੂਨੀਵਰਸਿਟੀ ਲਾਹੌਰ ਨੇ ਡੀ.ਲਿਟ ਦੀ ਮਾਨਾਰਥ ਡਿਗਰੀ ਨਾਲ ਆਪ ਜੀ ਨੂੰ ਸਨਮਾਨਿਤ। ਕਵਿਤਾ ਬਾਰੇ ਪੜ੍ਹਦੇ ਹਾਂ। ਇਸ ਕਵਿਤਾ ਦੇ ਵਿੱਚ, ਸਮਾਂ ਕਵਿਤਾ ਦੇ ਵਿੱਚ ਭਾਈ ਵੀਰ ਸਿੰਘ ਨੇ ਸਾਨੂੰ ਸਮੇਂ ਦਾ ਸਹੀ ਉਪਯੋਗ, ਸਦ ਉਪਯੋਗ ਕਰਨ ਦੀ ਸਿੱਖਿਆ ਦਿੱਤੀ ਹੈ। ਉਹ ਇਸ ਕਵਿਤਾ ਦੇ ਵਿੱਚ ਪਹਿਲੀਆਂ ਜਿਹੜੀਆਂ ਸਤਰਾਂ ਨੇ, ਉਹਨਾਂ ਦੇ ਵਿੱਚ ਇਸਤਰੀ ਰੂਪ ਦੇ ਵਿੱਚ ਕਹਿ ਰਹੇ ਨੇ ਕਿ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ। ਵਾਸਤੇ ਹੁੰਦਾ ਤਰਲੇ ਕਰਨਾ, ਮਿੰਨਤਾਂ ਕਰਨਾ, ਕਿ ਮੈਂ ਸਮੇਂ ਦੀਆਂ ਮਿੰਨਤਾਂ ਕਰਦੀ ਰਹੀ, ਤਰਲੇ ਪਾਉਂਦੀ ਰਹੀ, ਵਾਸਤੇ ਪਾਉਂਦੀ ਰਹੀ, ਪਰ ਸਮੇਂ ਨੇ ਮੇਰੀ ਇੱਕ ਵੀ ਨਾ ਮੰਨੀ। ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਕਿ ਮੈਂ ਫੜ ਫੜ ਕੇ, ਧਰੀਕ ਮਤਲਬ ਖਿੱਚਣਾ, ਕਿ ਮੈਂ ਸਮੇਂ ਨੂੰ ਫੜ ਫੜ ਕੇ ਆਪਣੇ ਵੱਲ ਖਿੱਚਦੀ ਰਹੀ, ਪਰ ਸਮੇਂ ਨੇ ਆਪਣੀ ਜਿਹੜੀ ਕੰਨੀ, ਕੰਨੀ ਮਤਲਬ ਪੱਲਾ ਛੁਡਾ ਕੇ ਸਮਾਂ ਜਿਹੜਾ ਸੀ ਉਹ ਆਪਣੀ ਚਾਲ ਨਾਲ ਅੱਗੇ ਵਧ ਗਿਆ। ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਕਿ ਮੈਂ ਕਿਸੇ ਵੀ ਤਰੀਕੇ ਜਿਹੜਾ ਸਮੇਂ ਨੂੰ ਰੋਕ ਨਾ ਸਕੀ। ਅਟਕ ਜੋ ਪਾਈ, ਅਟਕ ਮਤਲਬ ਰੁਕਾਵਟ, ਜੋ ਜੋ ਵੀ ਮੈਂ ਸਮੇਂ ਦੇ ਰਸਤੇ ਦੇ ਵਿੱਚ ਰੁਕਾਵਟਾਂ ਪਾਉਣ ਦਾ ਯਤਨ ਕੀਤਾ ਕਿ ਸਮਾਂ ਕਿਸੇ ਤਰੀਕੇ ਰੁਕ ਜਾਵੇ, ਉਹਨਾਂ ਨੂੰ ਉਹ ਭੰਨ ਕੇ, ਤੋੜ ਕੇ ਆਪਣੀ ਚਾਲ ਦੇ ਨਾਲ ਅੱਗੇ ਚਲਾ ਗਿਆ। ਤਰੀਖੇ ਆਪਣੇ ਵੇਗ ਗਿਆ ਟੱਪ ਬੰਨੋ ਬੰਨੀ। ਤਰੀਖੇ ਹੁੰਦਾ ਤੇਜ਼, ਵੇਗ ਮਤਲਬ ਚਾਲ ਦੇ ਨਾਲ, ਆਪਣੀ ਤੇਜ਼ ਚਾਲ ਦੇ ਨਾਲ ਸਮਾਂ ਜਿਹੜਾ ਸੀ ਉਹ ਸਾਰੀਆਂ ਆਪਣੀਆਂ ਹੱਦਾਂ ਬੰਨੇ ਟੱਪ ਕੇ ਅੱਗੇ ਅੱਗੇ ਚੱਲਦਾ ਗਿਆ।
ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਵਦਾ। ਅਗਲੀਆਂ ਸਤਰਾਂ ਦੇ ਵਿੱਚ ਭਾਈ ਵੀਰ ਸਿੰਘ ਮਨੁੱਖ ਨੂੰ ਚੇਤਾਵਨੀ ਦਿੰਦੇ, ਸਮਝਾਉਂਦੇ ਹੋਏ ਕਹਿ ਰਹੇ ਨੇ ਕਿ ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਵਦਾ। ਕਿ ਜੇ ਤੂੰ, ਇਨਸਾਨ ਨੂੰ ਕਹਿ ਰਹੇ ਨੇ ਕਿ ਤੂੰ ਹਜੇ ਵੀ ਸੰਭਲ ਜਾ, ਜੋ ਸਮਾਂ ਅੱਜ ਤੇਰੇ ਹੱਥ ਵਿੱਚ ਹੈ, ਜੋ ਸਮਾਂ ਹੁਣ ਐਟ ਪ੍ਰੈਜ਼ੈਂਟ ਚੱਲ ਰਿਹਾ, ਠੀਕ ਹੈ, ਉਸ ਨੂੰ ਹਲੇ ਵੀ ਸੰਭਾਲ ਲੈ, ਉਸ ਨੂੰ ਹੁਣ ਵੀ ਆਪਣੇ ਸਹੀ, ਮਤਲਬ ਉਹਦਾ ਸਹੀ ਉਪਯੋਗ ਕਰ, ਚੰਗੇ ਕੰਮ ਵਿੱਚ ਲਾ। ਜੋ ਵੀ ਤੈਂ ਆਪਣੀ ਮੰਜ਼ਿਲ ਨਿਸ਼ਚਿਤ ਕੀਤੀ ਹੈ, ਉਹਨੂੰ ਤੈਅ ਕਰਨ ਲਈ ਸਹੀ ਯੋਗ ਜਿਹੜੇ ਨੇ ਯਤਨ ਕਰਨੇ ਚਾਹੀਦੇ ਨੇ। ਕਰ ਸਫਲ ਉਡੰਦਾ ਜਾਵਦਾ, ਕਿ ਇਸ ਸਮੇਂ ਨੂੰ ਸਫਲਾ ਕਰ ਲੈ, ਕਿ ਹੋ ਅਜੇ ਸੰਭਾਲ ਇਸ ਸਮੇਂ ਨੂੰ, ਹਲੇ ਵੀ ਇਸ ਸਮੇਂ ਨੂੰ ਸੰਭਾਲ ਲੈ ਤੇ ਇਹਨੂੰ ਸਫਲਾ ਕਰ ਲੈ। ਉਡੰਦਾ ਜਾਵਦਾ, ਇਹ ਤਾਂ ਉੱਡਦਾ ਹੀ ਜਾਂਦਾ, ਇਹ ਉੱਡਦਾ ਹੀ ਜਾਂਦਾ, ਇਹ ਕਿਸੇ ਦੇ ਰੋਕਿਆ ਸਮਾਂ ਜਿਹੜਾ ਨਹੀਂ ਰੁਕਦਾ। ਕਿਉਂਕਿ ਕਹਿੰਦੇ ਨੇ ਕਿ ਲੰਘਿਆ ਹੋਇਆ ਪਾਣੀ ਤੇ ਬੀਤਿਆ ਸਮਾਂ ਕਦੇ ਵੀ ਵਾਪਸ ਨਹੀਂ ਮੁੜਦਾ। ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਅਗਲੀਆਂ ਸਤਰਾਂ 'ਚ ਭਾਈ ਵੀਰ ਸਿੰਘ ਕਹਿੰਦੇ ਨੇ ਕਿ ਇਹ ਠਹਿਰਨ, ਸਮਾਂ ਜਿਹੜਾ ਉਹ ਠਹਿਰਨ ਦੀ ਜਾਂਚ ਨਹੀਂ ਜਾਣਦਾ, ਉਹਨੂੰ ਜਾਂਚ ਮਤਲਬ ਢੰਗ ਤਰੀਕਾ ਰੁਕਣ ਦਾ ਸਮੇਂ ਨੂੰ ਨਹੀਂ ਆਉਂਦਾ। ਲੰਘ ਗਿਆ ਨਾ ਮੁੜ ਕੇ ਆਉਂਦਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਭਾਈ ਵੀਰ ਸਿੰਘ ਜੀ ਕਹਿੰਦੇ ਨੇ ਕਿ ਲੰਘਿਆ ਹੋਇਆ ਸਮਾਂ ਕਦੇ ਵੀ, ਬੀਤਿਆ ਹੋਇਆ ਸਮਾਂ ਕਦੇ ਵੀ ਵਾਪਸ ਨਹੀਂ ਮੁੜਦਾ। ਸੋ ਇਸ ਤਰ੍ਹਾਂ ਭਾਈ ਵੀਰ ਸਿੰਘ ਨੇ ਇਸ ਕਵਿਤਾ ਦੇ ਵਿੱਚ ਸਮੇਂ ਦਾ ਸਦਉਪਯੋਗ ਕਰਨ ਲਈ ਮਨੁੱਖ ਨੂੰ ਸਮਝਾਉਂਦੇ ਹੋਏ ਉਹ ਕਹਿੰਦੇ ਨੇ ਕਿ ਸਾਨੂੰ ਇਸ ਦੀ ਸਹੀ ਉਪਯੋਗ ਜਿਹੜਾ ਉਹ ਕਰਨਾ ਚਾਹੀਦਾ, ਸਦਉਪਯੋਗ ਕਰਨਾ ਚਾਹੀਦਾ। ਜੋ ਸਮਾਂ ਅੱਜ ਤੇਰੇ ਹੱਥ ਵਿੱਚ ਹੈ, ਉਸ ਨੂੰ ਸਹੀ ਕੰਮਾਂ ਵਿੱਚ ਲਾ ਕੇ ਉਹਨੂੰ ਸਫਲ ਕਰ ਲੈ, ਕਿਉਂਕਿ ਬੀਤਿਆ ਹੋਇਆ ਸਮਾਂ ਕਦੇ ਵੀ ਵਾਪਸ ਨਹੀਂ ਆਉਂਦਾ। ਜੋ ਵੀ ਅਸੀਂ ਆਪਣੀਆਂ ਮੰਜ਼ਿਲ ਜੋ ਨਿਸ਼ਚਿਤ ਕੀਤੀ ਹੈ ਕਿ ਮੈਂ ਇਸ ਮੰਜ਼ਿਲ ਦੇ ਉੱਪਰ ਪਹੁੰਚਣਾ ਹੈ, ਉਹਨੂੰ ਉੱਥੇ ਪਹੁੰਚਣ ਲਈ ਸਾਨੂੰ ਅੱਜ ਜੋ ਸਮਾਂ ਅੱਜ ਸਾਡੇ ਹੱਥ ਵਿੱਚ ਹੈ, ਉਸ ਸਮੇਂ ਦੇ ਵਿੱਚ ਉਹਦਾ ਸਹੀ ਉਪਯੋਗ ਕਰਦੇ ਹੋਏ ਉਸ ਮੰਜ਼ਿਲ ਤੱਕ ਪਹੁੰਚਣ ਲਈ ਸਾਨੂੰ ਯੋਗ ਯਤਨ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ। ਸੋ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਕਵਿਤਾ ਦੀ ਸਮਝ ਆਈ ਹੋਵੇਗੀ। ਧੰਨਵਾਦ।